ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਮੈਂ ਇਹ ਲੇਡੀਜ਼ ਜੈਕਟ ਬਣਾ ਰਹੀ ਜੋ ਸਟੈਪ ਬਾਏ ਸਟੈਪ ਸਾਰੀ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ। ਜਿਹੜਾ ਇਹਦਾ ਆਪਣਾ ਬੈਕ ਸਾਈਡ, ਇਸ ਤਰ੍ਹਾਂ ਇਹਦੀ ਬੈਕ ਸਾਈਡ ਬਣਾਈ ਹੈ, ਅੱਸੀ ਕੁੰਡੇ ਪਾ ਕੇ ਉੱਪਰ ਬਾਰਡਰ ਬਣਾਇਆ ਉਲਟੀਆਂ ਸਲਾਈਆਂ ਦਾ, ਤੇ ਫਿਰ ਉਸ ਤੋਂ ਬਾਅਦ ਇਸ ਤਰ੍ਹਾਂ ਇਹ ਡਿਜ਼ਾਈਨ ਸੈੱਟ ਕੀਤਾ। ਸਿੱਧੇ ਕੁੰਡੇ ਵਿੱਚ ਵਿੱਚ ਦੋ ਉਲਟੇ, ਫਿਰ ਸਿੱਧੇ ਦੋ ਉਲਟੇ, ਇਸ ਤਰ੍ਹਾਂ ਇਹ ਬੈਕ ਸਾਈਡ ਕੰਪਲੀਟ ਕਰਦੇ ਹੋਏ ਮੈਂ ਜਦੋਂ ਮੋਢਿਆਂ ਦੀ ਕਟਾਈ ਪਾਈ, ਤਿੰਨ ਦੋ ਇੱਕ ਦੀ ਕਟਾਈ ਪਾ ਲਈ, ਫਿਰ ਉਸ ਤੋਂ ਬਾਅਦ ਮੋਢਿਆਂ ਦੀ ਲੰਬਾਈ ਕੰਪਲੀਟ ਕਰ ਲਈ। ਇਹ ਪਾਰਟ ਵੀ ਮੈਂ ਤੁਹਾਡੇ ਨਾਲ ਸਾਂਝਾ ਕਰ ਚੁੱਕੀ ਹਾਂ, ਤੇ ਜਿਹੜਾ ਆਪਣਾ ਇਹ ਰਾਈਟ ਸਾਈਡ ਹੈ ਇਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰ ਚੁੱਕੀ ਹਾਂ। ਜਿਹੜਾ ਇਹਦਾ ਪਾਕਟ ਕਿਵੇਂ ਬਣਾਉਣੀ ਹੈ, ਡਿਜ਼ਾਈਨ ਕਿਵੇਂ ਬਣਾਉਣਾ, ਡਿਜ਼ਾਈਨ ਨੂੰ ਕਿਵੇਂ ਸੈੱਟ ਕਰਨਾ ਹੈ, ਤੇ ਜਿਹੜਾ ਰਾਈਟ ਸਾਈਡ ਦੇ ਆਪਣੇ ਮੋਢਿਆਂ ਤੇ ਗਲੇ ਦੀ ਕਟਾਈ ਮੈਂ ਕਿਵੇਂ ਪਾਉਣੀ ਹੈ, ਕਿਵੇਂ ਪਾਈ ਹੈ, ਵੀ ਤੁਹਾਡੇ ਨਾਲ ਸਾਂਝੀ ਕਰ ਚੁੱਕੀ ਹਾਂ। ਤੇ ਅੱਜ ਆਪਾਂ ਲੈਫਟ ਪਾਰਟ ਦੀ ਜਿਹੜੀ ਕਟਾਈ ਪਾਵਾਂਗੇ, ਖੱਬੇ ਪਾਸੇ ਦੀ ਮੋਢੇ ਤੇ ਗਲੇ ਦੀ ਕਟਾਈ ਪਾਵਾਂਗੇ। ਕਟਾਈ ਸੇਮ ਹੀ ਪੈਂਦੀ ਹੈ। ਪਿਛਲੀ ਸਾਈਡ ਤੇ ਵੀ ਆਪਾਂ ਜਿਹੜੇ ਤਿੰਨ ਦੋ ਇੱਕ ਦੀ ਕਟਾਈ ਪਾਈ ਹੈ ਮੋਢਿਆਂ ਦੀ, ਤੇ ਜਿਹੜਾ ਆਪਣਾ ਸੱਜਾ ਪਾਸਾ ਇਸ ਤਰ੍ਹਾਂ ਤਿੰਨ ਦੋ ਇੱਕ ਦੀ ਕਟਾਈ ਪਾਈ, ਉਸ ਤੋਂ ਬਾਅਦ ਆਪਾਂ ਜਿਹੜੀ ਇਹ ਗਲੇ ਦੀ ਕਟਾਈ ਪਾਉਣੀ ਸ਼ੁਰੂ ਕੀਤੀ। ਤੇ ਅੱਜ ਜਿਹੜਾ ਇਹ ਖੱਬਾ ਪਾਸਾ ਇਹਦੀ ਕਟਾਈ ਪਾਵਾਂਗੇ। ਜਦੋਂ ਆਪਾਂ ਸੱਜੇ ਪਾਸੇ ਦੀ ਕਟਾਈ ਪਾਉਣੀ ਤਾਂ ਮੋਢਿਆਂ ਦੀ ਕਟਾਈ ਹੈ ਜਿਹੜੀ ਇੱਧਰਲੀ ਸਾਈਡ ਆਉਂਦੀ ਹੈ, ਉਲਟੇ ਪਾਸੇ ਤੋਂ ਮੋਢਿਆਂ ਦੀ ਕਟਾਈ ਹੁੰਦੀ ਹੈ, ਤੇ ਇੱਧਰ ਆਪਣੀ ਬਟਨ ਪੱਟੀ ਹੁੰਦੀ ਹੈ ਰਾਈਟ ਸਾਈਡ ਦੀ। ਬਟਨ ਪੱਟੀ ਦੀ ਜਿਹੜੀ ਕਟਾਈ ਹੈ ਗਲੇ ਦੀ, ਉਹ ਸਿੱਧੇ ਪਾਸੇ ਤੋਂ ਪੈਂਦੀ ਹੈ, ਤੇ ਮੋਢਿਆਂ ਦੀ ਕਟਾਈ ਜਿਹੜੀ ਉਲਟ ਪਾਸੇ ਤੋਂ। ਤੇ ਜਿਹੜਾ ਆਪਣਾ ਹੁੰਦਾ ਖੱਬਾ ਪਾਸਾ, ਇਹਦੇ 'ਚ ਜਿਹੜੀ ਮੋਢਿਆਂ ਦੀ ਕਟਾਈ ਹੈ ਉਹ ਤਾਂ ਆਪਾਂ ਸਿੱਧੇ ਪਾਸੇ ਤੋਂ ਪਾਵਾਂਗੇ, ਤੇ ਜਿਹੜੀ ਇਹ ਗਲੇ ਦੀ ਕਟਾਈ ਹੈ, ਵੀ ਸ਼ੇਪ ਗਲੇ ਦੀ ਕਟਾਈ, ਇਹ ਆਪਾਂ ਪਾਵਾਂਗੇ ਉਲਟੇ ਪਾਸੇ ਤੋਂ। ਕਟਾਈ ਆਪਣੀ ਸੇਮ ਹੀ ਹੋਊਗੀ ਓਨੇ ਕੁੰਡਿਆਂ ਦੀ, ਬਸ ਫਰਕ ਇੰਨਾ ਹੀ ਆ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਕਟਾਈ ਪਾਉਣੀ। ਜੈਕਟ ਦਾ ਇਹ ਜਿਹੜਾ ਖੱਬਾ ਪਾਸਾ, ਫਰੰਟ ਸਾਈਡ ਦਾ ਖੱਬਾ ਪਾਸਾ, ਤਿੰਨ ਕੁੰਡੇ ਘਟਾਵਾਂਗੇ ਪਹਿਲਾਂ ਆਪਾਂ। ਦੋ ਕੁੰਡਿਆਂ ਦਾ ਬਣਾਵਾਂਗੇ ਆਪਾਂ ਇੱਕ ਕੁੰਡਾ। ਇਹ ਕੁੰਡੇ ਉਲਟੇ ਆ, ਇਸ ਲਈ ਜਿਹੜੀ ਸਿਲਾਈ ਹੈ ਇਸ ਤਰ੍ਹਾਂ ਮੈਂ ਉਲਟੇ ਕੁੰਡੇ ਇਸ ਤਰ੍ਹਾਂ ਘਟਾਵਾਂਗੇ। ਇੱਕ ਕੁੰਡਾ ਘਟ ਗਿਆ, ਫੇਰ ਥ੍ਰੈਡ ਕਰਾਂਗੇ ਪਿੱਛੇ। ਹੁਣ ਆਪਣੇ ਅੱਗੇ ਜਿਹੜੇ ਸਿੱਧੇ ਕੁੰਡੇ, ਦੋ ਕੁੰਡਿਆਂ ਦਾ ਕਰਾਂਗੇ ਇੱਕ ਕੁੰਡਾ, ਦੋ ਕੁੰਡੇ ਘਟ ਗਏ, ਸੌਰੀ, ਇਹ ਕੁੰਡਾ ਆਪਾਂ ਇਸ ਤਰ੍ਹਾਂ ਸਿਲਾਈ ਤੇ ਕਰਨਾ। ਫਿਰ ਇਹਨਾਂ ਦੋਨਾਂ ਦਾ ਆਪਾਂ ਦੋ ਕੁੰਡਿਆਂ ਦਾ ਇੱਕ ਬਣਾਉਣਾ ਇਸ ਤਰ੍ਹਾਂ। ਦੋ ਕੁੰਡੇ ਕੱਟ ਕੇ ਫਿਰ ਇਹ ਕੁੰਡਾ ਸਿਲਾਈ ਤੇ ਕਰਨਾ, ਦੋ ਕੁੰਡਿਆਂ ਦਾ ਇੱਕ ਕਰਨਾ। ਤਿੰਨ ਕੁੰਡਿਆਂ ਦੀ ਕਟਾਈ ਪੈ ਗਈ। ਅੱਗੇ ਜਿਸ ਤਰ੍ਹਾਂ ਦਾ ਵੀ ਆਪਣਾ ਡਿਜ਼ਾਈਨ ਆ, ਉਸੇ ਤਰ੍ਹਾਂ ਆਪਾਂ ਸਿਲਾਈ ਕੰਪਲੀਟ ਕਰ ਲੈਣੀ ਹੈ। ਜਿਵੇਂ ਵੀ ਆਪਣਾ ਡਿਜ਼ਾਈਨ ਹੋਊਗਾ, ਸਿਲਾਈ ਸਾਰੀ ਉਸੇ ਤਰ੍ਹਾਂ ਆਪਾਂ ਬਣਾ ਲੈਣੀ ਹੈ। ਤਾਂ ਪਹਿਲਾਂ ਮੈਂ ਸਿੱਧੇ ਪਾਸੇ ਤੋਂ ਸਿਲਾਈ ਜਿਹੜੀ ਬਣਾ ਕੇ ਕੰਪਲੀਟ ਕਰਦੀ ਹਾਂ, ਫਿਰ ਉਲਟ ਪਾਸੇ ਤੋਂ ਆਪਾਂ ਗਲੇ ਦੀ ਕਟਾਈ ਪਾਵਾਂਗੇ। ਸਿੱਧੇ ਪਾਸੇ ਤੋਂ ਸਿਲਾਈ ਜਿਹੜੀ ਆਪਾਂ ਕੰਪਲੀਟ ਕਰ ਲਈ, ਉਲਟੀ ਸਿਲਾਈ ਤੇ ਆ ਗਏ ਆਪਾਂ। ਉਲਟੀ ਸਿਲਾਈ ਤੇ ਦਸ ਕੁੰਡੇ ਬਟਨ ਪੱਟੀ ਦੇ ਬਣਾ ਲਏ। ਜਿੰਨੇ ਵੀ ਤੁਸੀਂ ਬਟਨ ਪੱਟੀ ਦੇ ਕੁੰਡੇ ਰੱਖੇ ਹੋਣਗੇ ਓਨੇ ਬਣਾ ਲੈਣੇ। ਤੇ ਇੱਕ ਕੁੰਡਾ ਮੈਂ ਜਿਹੜਾ ਇੱਧਰ ਸਲਿੱਪ ਕਰਦੀ ਆ ਰਹੀ ਹਾਂ, ਇਹਨੂੰ ਵੀ ਮੈਂ ਉਲਟਾ ਬਣਾ ਲੂੰਗੀ ਇਸ ਤਰ੍ਹਾਂ। ਹੁਣ ਆਪਣੀ ਗਲੇ ਦੀ ਕਟਾਈ ਪੈਣੀ ਸ਼ੁਰੂ ਹੋ ਗਈ। ਤਾਂ ਦੋ ਕੁੰਡਿਆਂ ਦਾ ਆਪਾਂ ਉਲਟੀ ਸਾਈਡ ਤੋਂ ਇਸ ਤਰ੍ਹਾਂ ਇੱਕ ਕੁੰਡਾ ਬਣਾ ਦੇਣਾ। ਬਟਨ ਪੱਟੀ ਵਾਲੇ ਕੁੰਡੇ ਬਣਾ ਕੇ ਨਾਲ ਦੇ ਜਿਹੜੇ ਦੋ ਕੁੰਡੇ ਹੋਣਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ। ਬਾਕੀ ਸਾਰੀ ਸਿਲਾਈ ਆਪਾਂ ਉਲਟੀ ਸਾਈਡ ਤੋਂ ਜਿਵੇਂ ਆਪਣੀ ਬਣ ਰਹੀ ਹੋਊਗੀ ਉਸੇ ਤਰ੍ਹਾਂ ਬਣਾ ਕੇ ਕੰਪਲੀਟ ਕਰ ਲੈਣੀ ਹੈ। ਇਸੇ ਤਰ੍ਹਾਂ ਮੈਂ ਸਿਲਾਈ ਬਣਾ ਕੇ ਕੰਪਲੀਟ ਕਰਦੀ ਹਾਂ, ਫਿਰ ਸਿੱਧੀ ਸਾਈਡ ਤੇ ਆਪਾਂ ਕੁੰਡੇ ਘਟਾਵਾਂਗੇ। ਉਲਟੀ ਸਿਲਾਈ ਕੰਪਲੀਟ ਕਰਕੇ ਆਪਾਂ ਆ ਗਏ ਫਿਰ ਸਿੱਧੀ ਸਾਈਡ ਤੇ। ਸਿੱਧੀ ਸਾਈਡ ਤੇ ਪਹਿਲਾਂ ਆਪਾਂ ਮੋਢਿਆਂ ਦੇ ਤਿੰਨ ਕੁੰਡੇ ਘਟਾਏ ਤੇ ਹੁਣ ਆਪਾਂ ਦੋ ਕੁੰਡੇ ਘਟਾਉਣੇ ਆ ਇਸ ਤਰ੍ਹਾਂ। ਦੋ ਕੁੰਡਿਆਂ ਦਾ ਇੱਕ ਬਣਾਵਾਂਗੇ, ਇੱਕ ਕੁੰਡਾ ਘਟ ਗਿਆ, ਫਿਰ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਇਸ ਤਰ੍ਹਾਂ, ਦੋ ਕੁੰਡੇ ਘਟ ਗਏ ਇਸ ਤਰ੍ਹਾਂ। ਅੱਗੇ ਜਿਵੇਂ ਆਪਣਾ ਡਿਜ਼ਾਈਨ ਹੋਊਗਾ ਉਸੇ ਤਰ੍ਹਾਂ ਆਪਾਂ ਸਿਲਾਈ ਬਣਾ ਕੇ ਕੰਪਲੀਟ ਕਰਾਂਗੇ। ਸਿੱਧੀ ਸਿਲਾਈ ਕੰਪਲੀਟ ਕਰਨ ਤੋਂ ਬਾਅਦ ਹੁਣ ਫਿਰ ਮੈਂ ਜਿਹੜਾ ਉਲਟੇ ਪਾਸੇ ਤੇ ਆ ਗਈ, ਬਟਨ ਪੱਟੀ ਵਾਲੇ ਕੁੰਡੇ ਬਣਾ ਕੇ ਉਸ ਤੋਂ ਬਾਅਦ ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕਰ ਦੇਣਾ। ਤਾਂ ਇਹ ਗਲੇ ਦੀ ਕਟਾਈ ਆਪਣੀ ਪੈਂਦੀ ਜਾਂਦੀ ਹੈ ਇਸ ਤਰ੍ਹਾਂ। ਅੱਗੇ ਜਿਸ ਤਰ੍ਹਾਂ ਦਾ ਵੀ ਡਿਜ਼ਾਈਨ ਆਪਾਂ ਸਿਲਾਈ ਕੰਪਲੀਟ ਕਰ ਲੈਣੀ। ਬਸ ਆਪਾਂ ਬਟਨ ਪੱਟੀ ਵਾਲੇ ਕੁੰਡੇ ਬਣਾ ਕੇ ਉਸ ਤੋਂ ਬਾਅਦ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਉਲਟਾ। ਉਸ ਤੋਂ ਬਾਅਦ ਆਪਣੀ ਸਾਰੀ ਸਿਲਾਈ ਜਿਵੇਂ ਆਪਣਾ ਡਿਜ਼ਾਈਨ ਹੋਊਗਾ ਉਸ ਤਰ੍ਹਾਂ ਬਣਾ ਕੇ ਕੰਪਲੀਟ ਕਰ ਲੈਣੀ ਹੈ। ਹਰੇਕ ਸਿਲਾਈ 'ਚ ਆਪਾਂ ਦੋ ਕੁੰਡਿਆਂ ਦਾ ਇੱਕ ਬਣਾਉਣਾ, ਤਾਂ ਗਲੇ ਦੀ ਕਟਾਈ ਜਿਹੜੀ ਪੈਂਦੀ ਜਾਊਗੀ। ਇਸੇ ਤਰ੍ਹਾਂ ਮੈਂ ਸਿਲਾਈ ਬਣਾ ਕੇ ਕੰਪਲੀਟ ਕਰਦੀ ਹਾਂ। ਉਲਟੇ ਪਾਸੇ ਤੋਂ ਸਿਲਾਈ ਕੰਪਲੀਟ ਕਰਨ ਤੋਂ ਬਾਅਦ ਫਿਰ ਮੈਂ ਆ ਗਈ ਸਿੱਧੀ ਸਾਈਡ ਤੇ। ਤਾਂ ਆਪਾਂ ਮੋਢਿਆਂ ਦਾ ਕੁੰਡਾ ਪਹਿਲਾਂ ਤਿੰਨ ਘਟਾਏ, ਫਿਰ ਦੋ ਤੇ ਹੁਣ ਇੱਕ ਕੁੰਡਾ ਘਟਾਵਾਂਗੇ ਇਸ ਤਰ੍ਹਾਂ। ਦੋ ਕੁੰਡਿਆਂ ਦਾ ਬਣਾ ਦੇਣਾ ਇੱਕ ਕੁੰਡਾ, ਤਾਂ ਇੱਕ ਕੁੰਡਾ ਜਿਹੜਾ ਆਪਾਂ ਘਟਾ ਲਿਆ ਇਸ ਤਰ੍ਹਾਂ। ਛੇ ਕੁੰਡਿਆਂ ਦੀ ਕਟਾਈ ਹੋ ਗਈ। ਹੁਣ ਆਪਾਂ ਮੋਢਿਆਂ ਦਾ ਕੋਈ ਕੁੰਡਾ ਨਹੀਂ ਘਟਾਉਣਾ।
ਹਰੇਕ ਸਿਲਾਈ ਵਿੱਚ ਹੁਣ ਆਪਾਂ ਉਲਟ ਪਾਸੇ ਤੋਂ ਦਸ ਕੁੰਡੇ ਬਟਨ ਪੱਟੀ ਵਾਲੇ ਬਣਾ ਕੇ ਉਸ ਤੋਂ ਬਾਅਦ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਉਲਟਾ। ਇਹ ਉਦੋਂ ਤੱਕ ਕਟਾਈ ਆਪਾਂ ਪਾਉਂਦੇ ਜਾਣਾ ਜਦੋਂ ਤੱਕ ਆਪਾਂ ਨੂੰ ਇੱਥੇ ਜਿਹੜੇ ਲੋੜੀਂਦੇ ਕੁੰਡੇ ਮੋਢਿਆਂ ਵਾਲੇ ਰਹਿ ਨਾ ਜਾਣ। ਜਿਵੇਂ ਇੱਥੇ ਮੈਂ ਪੱਚੀ ਕੁੰਡੇ ਰੱਖਣੇ ਆ ਤੇ ਇੱਧਰੋਂ ਮੈਂ ਇਸ ਤਰ੍ਹਾਂ ਕਟਾਈ ਪਾਉਂਦੀ ਜਾਊਂਗੀ ਇੱਕ ਇੱਕ ਕੁੰਡੇ ਦੀ, ਤੇ ਜਦੋਂ ਪੱਚੀ ਕੁੰਡੇ ਮੇਰੇ ਕੋਲ ਇੱਥੇ ਰਹਿ ਗਏ ਤਾਂ ਮੈਂ ਕਟਾਈ ਪਾਉਣੀ ਬੰਦ ਕਰ ਦੂੰਗੀ ਤੇ ਮੋਢਿਆਂ ਦੀ ਲੰਬਾਈ ਜਿੰਨੀ ਮੈਂ ਰੱਖਣੀ ਹੋਊਗੀ ਬਣਾ ਕੇ ਕੰਪਲੀਟ ਕਰ ਲੂੰਗੀ, ਠੀਕ ਹੈ। ਤਾਂ ਤੁਹਾਨੂੰ ਜਿਹੜਾ ਮੇਰਾ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel subscribe ਜ਼ਰੂਰ ਕਰ ਲਓ ਜੀ। ਤੇ ਚਲੋ ਫਿਰ ਆਪਾਂ ਅਗਲੀ ਵੀਡੀਓ ਵਿੱਚ ਇਹਦੇ ਮੋਢੇ ਕੰਪਲੀਟ ਕਰਕੇ ਮੋਢੇ ਜੋੜਾਂਗੇ ਤੇ ਮੋਢਿਆਂ ਦੇ ਕੁੰਡੇ ਚੱਕਾਂਗੇ ਤੇ ਮੋਢੇ ਬਣਾਵਾਂਗੇ। ਧੰਨਵਾਦ।